ਅੱਛਾ, ਹੰਬ ਕੀ ਬਣਾਉਂਦੀ ਤੇਰੀ ਚਾਹ ਪਟਵਾਰੀਆ ਗੀਤ ਆ ਤੁਹਾਡਾ, ਬਹੁਤ ਹਿੱਟ ਵੀ ਗਾਣਾ, ਪਰ ਬਹੁਤ ਸਾਰੇ ਪਟਵਾਰੀ ਨਾ ਉਸ ਗੱਲ ਤੇ ਕਈ ਵਾਰੀ ਇਤਰਾਜ਼ ਕਰ ਲੈਂਦੇ ਆ ਵੀ ਜਿਹੜਾ harjit sidhu ਨੇ ਸਾਰਿਆਂ ਨੂੰ ਇੱਕੋ ਰੱਸੇ ਰੱਖ ਲਿਆ।
ਪਟਵਾਰੀ ਨੂੰ ਤੁਸੀਂ ਬਿਨਾਂ ਪੈਸੇ ਤੋਂ ਕੰਮ ਕਰਾ ਕੇ ਦਿਖਾਓ, ਨਹੀਂ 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 ਕਰਦਾ। ਅੱਜ ਕੱਲ੍ਹ ਵਾਲੇ ਕਰ ਦੇਣਗੇ ਹੁਣ, ਕਿਉਂਕਿ ਸਰਕਾਰ ਬਦਲ ਗਈ ਹੈ ਥੋੜ੍ਹਾ ਜਿਹਾ, ਜਦੋਂ ਡਰ ਹੋ ਜੇ ਬੰਦੇ ਨੂੰ ਉਦੋਂ ਕਰ ਦਿੰਦਾ।
ਇਸ ਗਾਣੇ 'ਚ ਤੁਸੀਂ ਜੱਟ ਦਾ ਦਰਦ ਬਿਆਨ ਕਰਦੇ ਹੋ, ਪਰ ਇੱਕ ਗਾਣਾ ਮੈਂ ਤੁਹਾਡਾ ਸੁਣਿਆ, ਉਹ 'ਚ ਤੁਸੀਂ ਕਹਿੰਦੇ ਹੋ ਵੀ ਜਿੱਤੇ ਪੰਜ ਸੱਤ ਪਰਚੇ ਨਹੀਂ ਉਹ ਜੱਟ ਹੀ ਨਹੀਂ ਹੁੰਦਾ।
ਹੋਨੀਆਂ ਕੋਠੀ ਅਤੇ ਕਾਰ, ਸੱਤਾਂ ਤੋਲਿਆਂ ਦਾ ਹਾਰ, ਨਾਲੇ ਕਾਂਟੇ ਜਿਹੜੇ ਕੰਨਾਂ ਵਿੱਚ ਪਾਏ ਪਟਵਾਰ ਨੇ, ਨੀ ਸਾਰੇ ਇਹਨਾਂ ਜੱਟਾਂ ਤੋਂ ਬਣਾਏ, ਸਾਰੇ ਇਹਨਾਂ ਜੱਟਾਂ ਤੋਂ ਬਣਾਏ ਪਟਵਾਰ ਨੇ, ਨੀ ਸਾਰੇ ਇਹਨਾਂ ਜੱਟਾਂ ਤੋਂ ਬਣਾਏ।
ਅੱਛਾ, ਹੰਬ ਕੀ ਬਣਾਉਂਦੀ ਤੇਰੀ ਚਾਹ ਪਟਵਾਰੀਆ ਗੀਤ ਆ ਤੁਹਾਡਾ, ਬਹੁਤ ਹਿੱਟ ਵੀ ਗਾਣਾ, ਪਰ ਬਹੁਤ ਸਾਰੇ ਪਟਵਾਰੀ ਨਾ ਉਸ ਗੱਲ ਤੇ ਕਈ ਵਾਰੀ ਇਤਰਾਜ਼ ਕਰ ਲੈਂਦੇ ਆ ਵੀ ਜਿਹੜਾ harjit sidhu ਨੇ ਸਾਰਿਆਂ ਨੂੰ ਇੱਕੋ ਰੱਸੇ ਰੱਖ ਲਿਆ।
ਨਹੀਂ, ਇਤਰਾਜ਼ ਤਾਂ ਚਲੋ ਉਹਨਾਂ ਨੇ ਇਹ ਹੁਣ ਤਾਂ ਚੇਂਜ ਹੀ ਹੋ ਗਿਆ ਸਾਰਾ ਕੁਝ ਨਾ, ਠੀਕ ਹੀ ਨਹੀਂ ਗੱਲ। ਪਰ ਲੋਕ ਉਦੋਂ ਜਦੋਂ ਹੁਣ ਕਿਤੇ ਪ੍ਰੋਗਰਾਮ ਦੇ ਵਿੱਚ ਪਟਵਾਰੀ ਆ ਜਾਂਦੇ ਤੇ ਪਟਵਾਰੀ ਫਰਮਾਇਸ਼ ਵੀ ਕਰਦੇ ਆ ਉਹ ਗਾਣੇ ਦੀ, ਬਾਈ ਜੀ ਨਹੀਂ ਸਾਡਾ ਗਾਣਾ ਲਾਓ, ਤੇ ਪੈਸੇ ਵੀ ਦੇ ਕੇ ਜਾਂਦੇ ਹਨ, ਮਾਣ ਸਤਿਕਾਰ ਵੀ ਕਰਦੇ ਆ, ਪਰ ਉਹਨਾਂ ਨੂੰ ਚੰਗਾ ਲੱਗਦਾ ਉਹ ਉਹ ਪਹਿਲਾਂ ਵਾਲਿਆਂ ਨੂੰ ਚੰਗਾ ਲੱਗਦਾ, ਹੁਣ ਵਾਲਿਆਂ ਨੂੰ ਹੋ ਸਕਦਾ ਨਾ ਚੰਗਾ ਲੱਗੇ।
ਨਹੀਂ, ਪਰ ਜਿਵੇਂ ਤੁਹਾਨੂੰ ਲੱਗਦਾ ਵੀ ਸਾਰੇ ਪਟਵਾਰੀ ਹੁੰਦੇ ਆ ਇਦਾਂ ਦੇ, ਜੇ ਤੁਸੀਂ ਗੀਤ ਤਾਂ ਗਾਏ ਹੀ ਹੈ।
ਪਟਵਾਰੀ ਤਕਰੀਬਨ ਮੈਂ ਤਾਂ ਸਮਝੂ ਵੀ ਨੜਿੰਨਵੇਂ ਪਰਸੈਂਟ ਇਦਾਂ ਦੀ ਸੀ ਪਹਿਲਾਂ।
ਅੱਛਾ।
ਮੇਰੇ ਨਾਲ ਆਪ ਇਹ ਗੱਲਾਂ ਹੋਈਆਂ ਹੋਈਆਂ ਵਾ।
ਠੀਕ ਹੈ।
ਪਟਵਾਰੀ ਨੂੰ ਤੁਸੀਂ ਬਿਨਾਂ ਪੈਸੇ ਤੋਂ ਕੰਮ ਕਰਾ ਕੇ ਦਿਖਾਓ, ਨਹੀਂ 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 ਕਰਦਾ। ਅੱਜ ਕੱਲ੍ਹ ਵਾਲੇ ਕਰ ਦੇਣਗੇ ਹੁਣ, ਕਿਉਂਕਿ ਸਰਕਾਰ ਬਦਲ ਗਈ ਹੈ ਥੋੜ੍ਹਾ ਜਿਹਾ, ਜਦੋਂ ਡਰ ਹੋ ਜੇ ਬੰਦੇ ਨੂੰ ਉਦੋਂ ਕਰ ਦਿੰਦਾ। ਪਰ ਖੂਨ ਦੇ ਵਿੱਚੋਂ, ਸਾਡੇ ਖੂਨ ਦੇ ਵਿੱਚੋਂ ਕਦੇ ਇਹ ਚੀਜ਼ ਚਲੀ ਜਾਊਗੀ ਯਾਰ, ਮੈਂ ਨਹੀਂ ਮੰਨਦਾ ਨਾ, ਭ੍ਰਿਸ਼ਟਾਚਾਰ ਖਤਮ ਨਹੀਂ ਹੋ ਸਕਦਾ। ਉਹ ਮੋਰੀਆਂ ਹੁੰਦੀਆਂ, ਜੇ ਇੱਧਰਲੀ ਮੋਰੀ ਨਾ ਗਿਆ ਤਾਂ ਕਿਸੇ ਹੋਰ ਮੋਰੀ ਚਲੇ ਜਾਊਗਾ।
ਨਹੀਂ, ਪਰ ਤੁਸੀਂ ਫਿਰ ਉਸ ਗਾਣੇ ਦੇ ਵਿੱਚ ਬਾਕੀਆਂ ਨੂੰ ਕਿਉਂ ਨਹੀਂ ਬੰਨਿਆ? ਕਿਉਂਕਿ ਇਕੱਲਾ ਪਟਵਾਰੀ ਤਾਂ ਇੰਨੇ ਰੁਪਏ ਖਾਂਦਾ ਨਹੀਂ ਹੋਣਾ, ਚੜ੍ਹਦੇ ਤਾਂ ਉੱਤੋਂ ਤੱਕ ਵੀ।
ਪਰ ਉਹ ਉਹ ਵਿਸ਼ਾ ਹੀ ਪਟਵਾਰੀ ਦਾ ਸੀ।
ਨਹੀਂ ਨਹੀਂ, ਵਿੱਚ ਕਹਿ ਤਾਂ ਸਕਦੇ ਸੀ ਵੀ ਉਹ ਕਹਿੰਦਾ ਮੈਨੂੰ ਇਹਨੂੰ ਵੀ ਦੇਣੇ ਪੈਂਦੇ ਆ, ਮੈਨੂੰ ਇਹਨੂੰ ਵੀ ਦੇਣੇ ਪੈਂਦੇ ਆ।
ਉਹ ਐਂ ਤਾਂ ਐਂ ਤਾਂ ਫਿਰ ਸਾਰੇ ਕਹਿ ਦਿੰਦੇ ਆ ਨਾ, ਅਗਲਾ ਕਹਿੰਦਾ ਵੀ ਜਦੋਂ ਸਾਨੂੰ ਜੀ ਸਾਨੂੰ ਉਧਰ ਗਾਂਹ ਦੇਣੇ ਪੈਂਦੇ ਆ ਜੀ, ਸਾਨੂੰ ਗਾਂਹ ਦੇਣੇ ਪੈਂਦੇ ਆ, ਪਰ ਮੁੱਦਾ ਤਾਂ ਪਟਵਾਰੀ ਦਾ ਹੀ ਸੀ ਨਾ।
ਅੱਛਾ।
ਉਹ ਵਿਸ਼ਾ ਪਟਵਾਰੀ ਦਾ ਸੀ, ਸੇਮੇ ਭਾਈ ਨੇ ਕੁਦਰਤੀ ਲਿਖਿਆ ਸੀ ਉਹ ਗਾਣਾ, ਤੇ ਉਹ ਚਲੋ ਪਰਮਾਤਮਾ ਦੀ ਕਿਰਪਾ।
ਚਲੋ ਫਿਰ ਹੁਣ ਐਵੇਂ ਚਾਰ ਰੋਟੀਆਂ ਤੋਂ ਲੱਗ ਵੀ ਸੁਣਾਉਣੀ।
ਕਦੇ ਸੱਤ ਕਦੇ ਅੱਠ ਕੱਪ ਦਿੰਨੇ ਆ ਮੈਂ ਰੱਖ, ਸੱਤ ਕਦੇ ਅੱਠ ਕੱਪ ਦਿੰਨੇ ਆ ਮੈਂ ਰੱਖ, ਤੇਰਾ ਚੰਗਾ ਪਿਆ ਜੱਟਾਂ ਨਾਲ ਵਾਹ ਪਟਵਾਰੀਆ, ਮੈਂ ਹੰਬ ਗਈ ਬਣਾਉਂਦੀ, ਹੰਬ ਗਈ ਬਣਾਉਂਦੀ ਤੇਰੀ ਚਾਹ ਪਟਵਾਰੀਆ, ਮੈਂ ਹੰਬ ਗਈ ਬਣਾਉਂਦੀ ਵੇ।
ਹੋਨੀਆਂ ਕੋਠੀ ਅਤੇ ਕਾਰ, ਸੱਤਾਂ ਤੋਲਿਆਂ ਦਾ ਹਾਰ, ਨਾਲੇ ਕਾਂਟੇ ਜਿਹੜੇ ਕੰਨਾਂ ਵਿੱਚ ਪਾਏ ਪਟਵਾਰ ਨੇ, ਨੀ ਸਾਰੇ ਇਹਨਾਂ ਜੱਟਾਂ ਤੋਂ ਬਣਾਏ, ਸਾਰੇ ਇਹਨਾਂ ਜੱਟਾਂ ਤੋਂ ਬਣਾਏ ਪਟਵਾਰ ਨੇ, ਨੀ ਸਾਰੇ ਇਹਨਾਂ ਜੱਟਾਂ ਤੋਂ ਬਣਾਏ।
ਅੱਗੇ ਵੀ ਆਉਣ ਦਿਓ ਐਵੇਂ।
ਘਰੇ ਕੀ ਆ ਕੰਮ ਤੇਰੇ ਦਫ਼ਤਰ ਜਾਣ ਵੇ, ਕਈ ਵਾਰੀ ਰੋਟੀਆਂ ਐ ਸਾਡੇ ਘਰੋਂ ਖਾਣ ਵੇ, ਪੁੱਛਿਆ ਨੀ ਕਦੇ ਤੂੰ ਸਿਲੰਡਰ ਦਾ ਮੈਨੂੰ, ਚੁੱਪ ਕਰਕੇ ਹੁਕਮ ਦੇ ਨਾਲ ਲਾ ਪਟਵਾਰੀਆ, ਮੈਂ ਹੰਬ ਗਈ ਬਣਾਉਂਦੀ, ਹੰਬ ਗਈ ਬਣਾਉਂਦੀ ਤੇਰੀ ਚਾਹ ਪਟਵਾਰੀਆ, ਮੈਂ ਹੰਬ ਗਈ ਬਣਾਉਂਦੀ।
ਹੋਏ ਐਵੇਂ ਚਾਰ ਰੋਟੀਆਂ ਤੂੰ ਲੱਗ ਪਈ ਸੁਣਾਉਣ ਨੀ, ਪੰਜ ਪੰਜ ਕਿਲੋ ਇਹ ਫਰੂਟ ਲੈ ਕੇ ਆਉਣ ਨੀ, ਅਮਰੂਦ ਲੈ ਕੇ ਆਉਣ ਨੀ।
ਆਪਣਾ ਹੀ ਖਾਂਦੇ ਨਾ ਲੱਗਦਾ ਏ ਤੇਰਾ, ਆਪਣਾ ਹੀ ਖਾਂਦੇ ਨਾ ਲੱਗਦਾ ਏ ਤੇਰਾ। ਦੱਸ ਕਿੰਨੀ ਵਾਰੀ ਮੁਰਗੇ ਮੰਗਾਏ ਪਟਵਾਰ ਨੇ, ਨੀ ਸਾਰੇ ਇਹਨਾਂ ਜੱਟਾਂ ਨੇ ਖਵਾਏ। ਸਾਰੇ ਇਹਨਾਂ ਜੱਟਾਂ ਤੋਂ ਮੰਗਾਏ ਪਟਵਾਰ ਨੇ, ਨੀ ਸਾਰੇ ਇਹਨਾਂ ਜੱਟਾਂ ਤੋਂ ਮੰਗਾਏ।